ਤੇ ਜੇ ਸੰਸਕ੍ਰਿਤੀ ਗੱਲ ਕਰਉਣਾ ਆਉ ਜਾਪ ਸਾਹਿਬ ਵਿੱਚ ਕੀ ਮੈਂ ਥੋੜਾ ਜਿਆ ਤੁਹਾਡੇ ਨਾਲ ਜ਼ਿਕਰ ਕਰਾਂਗਾ ਤੁਸੀਂ ਰੋਜ਼ ਉਹਦੀ ਬਾਣੀ ਵਿੱਚ ਪੜ੍ਹਦੇ ਹੋ ਗੁਰੂ ਗੋਬਿੰਦ ਸਿੰਘ ਦੀ ਕਲਮ ਦੀ ਬਰਕਤ ਤੁਸੀਂ ਰੋਜ਼ ਵੇਖਦੇ ਹੋ ਤੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਪੁਚੰਗ ਪ੍ਰਯਾਤ ਸ਼ੰਦ ਨਮਸਤਵੰ ਅਕਾਲੇ ਇਹ ਸੰਸਕ੍ਰਿਤ ਹੈ ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ ਇਹ ਸੰਸਕ੍ਰਿਤ ਹੈ ਨਮਸਤਵੰ ਤੈਨੂੰ ਨਮਸਕਾਰ ਹੈ ਸੰਸਕ੍ਰਿਤ ਦੇ ਬੋਲ ਨੇ ਇਕੇ ਬਾਣੀ ਦੇ ਵਿੱਚ ਸੰਸਕ੍ਰਿਤ ਲੈ ਆਇਆ ਹੈ ਉਸੇ ਜਾਪ ਸਾਹਿਬ ਦੇ ਵਿੱਚ ਥੋੜਾ ਜਿਹਾ ਤੁਸੀਂ ਅੱਗੇ ਚਲੇ ਜਾਓ ਅਕਾਲ ਲਬਜ਼ ਵੀ ਸੰਸਕ੍ਰਿਤ ਦਾ ਹੈ ਕਾਲ ਤੋਂ ਰਹਿਤ ਨਮਸਤਵੰ ਵੀ ਸੰਸਕ੍ਰਿਤ ਦਾ ਹੈ ਅੱਗੇ ਥੋੜਾ ਜਿਹਾ ਆ ਜਾਵੋ ਭਗਵਤੀ ਛੰਦ ਤਵੈ ਪ੍ਰਸਾਦ ਇੱਕ ਰਚਨਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਕਲਮ ਚੁੱਕ ਕੇ ਸੰਸਕ੍ਰਿਤ ਤੋਂ ਬਾਅਦ ਕੀ ਲਿਖਿਆ ਹੈ ਕਿ ਜ਼ਾਹਿਰ ਜ਼ਹੂਰ ਹੈ ਇਹ ਅਰਬੀ ਫਾਰਸੀ ਆ ਧਿਆਨ ਦਿਓ ਕਿ ਜ਼ਾਹਿਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ ਜ਼ਾਹਿਰ ਲਫ਼ਜ਼ ਕਿੱਥੋਂ ਆਇਆ ਹੈ ਪੰਜਾਬੀ ਦਾ ਥੋੜੀ ਹੈ ਗੁਰਮੁਖੀ ਦਾ ਥੋੜੀ ਹੈ ਜ਼ਾਹਿਰਾ ਇਹ ਅਰਬੀ ਦਾ ਲਫ਼ਜ਼ ਹੈ ਤੇ ਜ਼ਾਹਿਰਾ ਦਾ ਮਤਲਬ ਹੁੰਦਾ ਪ੍ਰਗਟ ਸਰੂਪ ਜਿਹੜਾ ਦੁਨੀਆ ਤੇ ਪ੍ਰਗਟ ਹੈ ਕਿ ਜ਼ਾਹਿਰ ਜ਼ਹੂਰ ਹੈ ਜ਼ਹੂਰ ਕੀ ਹੁੰਦਾ ਹੈ ਜ਼ਹੂਰ ਵੀ ਅਰਬੀ ਦਾ ਲਫ਼ਜ਼ ਹੈ ਜ਼ਹੂਰ ਦਾ ਮਤਲਬ ਹੈ ਚਮਤਕਾਰੀ ਬੜਾ ਚਮਤਕਾਰੀ ਇੱਕ ਛੰਦ ਵਿੱਚ ਸੰਸਕ੍ਰਿਤ ਲਿਖ ਗਿਆ ਦੂਸਰੇ ਛੰਦ ਵਿੱਚ ਅਰਬੀ ਲਿਖ ਗਿਆ ਤੇ ਤੀਜੇ ਵਿੱਚ ਫਾਰਸੀ ਲਿਖ ਦਿੰਦਾ ਕਿ ਰੋਜ਼ੀ ਦੇ ਹੰਦ ਹੈ ਧਿਆਨ ਦਿਓ ਕਿ ਰੋਜ਼ੀ ਦੇ ਹੰਦ ਹੈ ਕਿ ਰਾਜ਼ਕ ਰਹਿੰਦ ਹੈ ਰੋਜ਼ੀ ਫਾਰਸੀ ਦਾ ਬੋਲ ਹੈ ਰੋਜ਼ੀ ਦਾ ਮਤਲਬ ਸੰਗਿਆ ਕੀ ਹੈ ਰੋਟੀ ਇੱਥੇ ਆ ਕੇ ਫਾਰਸੀ ਲਿਖ ਰਿਹਾ ਅੱਗੇ ਚਲੇ ਜਾਓ ਰਾਸਕ ਇਹ ਵੀ ਅਰਜ਼ੀ ਦਾ ਅਰਬੀ ਦਾ ਲਫ਼ਜ਼ ਹੈ ਰਿਜ਼ਕ ਦੇਣ ਵਾਲਾ ਮੈਂ ਹੈਰਾਨ 42 ਵਰਿਆਂ ਦੀ ਉਮਰ ਹੈ ਉਹਦੀ دنیਵੀ ਤੌਰ ਤੇ ਵਿੱਚ ਤੇ ਬਜ਼ੁਰਗੀਆਂ ਦਾ ਮਾਲਕ ਖੁਦਾ ਬੈਠਾ ਹੈ ਤੇ ਜਿੰਨੀਆਂ ਭਾਸ਼ਾਵਾਂ ਉਹ ਦਸਮ ਗ੍ਰੰਥ ਅੰਦਰ ਸਰਬ ਲੋਗ ਗ੍ਰੰਥ ਅੰਦਰ ਲਿਖ ਗਿਆ ਹੈ ਕੁੱਲ ਕੈਨਾਤ ਦਾ ਮਾਲਕ ਗੁਰੂ ਗੋਬਿੰਦ ਸਿੰਘ 42 ਵਰਿਆਂ ਵਿੱਚ ਜੋ ਕਰ ਗਿਆ ਹੈ ਜਿੰਨੇ ਇਲਮਾਂ ਨੂੰ ਤੁਹਾਡੇ ਸਾਹਮਣੇ ਬਿਆਨ ਕਰ ਗਿਆ ਏ ਇਹ ਛੱਡੋ 42 ਸਾਲ ਤੇ ਉਮਰ ਬੜੀ ਥੋੜੀ ਐ ਤੁਹਾਡੀ ਮੇਰੀ 42 100 ਵਰਾ ਵੀ ਉਮਰ ਹੋ ਜੇ ਤੇ ਭਾਸ਼ਾ ਨਹੀਂ ਸਹੀਂ ਸਿੱਖਿਆ ਨਹੀਂ ਸਿੱਖ ਸਕਦੇ ਇੰਨੀਆਂ ਭਾਸ਼ਾ ਸਿੱਖਿਆ ਨਹੀਂ ਸਿੱਖ ਸਕਦੇ ਕਿਉਂਕਿ ਗੁਰੂ ਗੋਬਿੰਦ ਸਿੰਘ ਨੂੰ ਸਿੱਖਣਾ ਨਹੀਂ ਪੈਂਦਾ ਉਹ ਸਤਿਗੁਰੂ ਐ ਉਹ ਪੜਨ ਨਹੀਂ ਆਇਆ ਤੁਹਾਡੇ ਮੇਰੇ ਵਰਗਿਆਂ ਨੂੰ ਸਿਖਾਉਣ ਆਇਆ ਐ ਉਹ ਪੜਾਉਣ ਆਇਆ ਐ ਉਹਦੀ ਕਲਮ ਵਰਗੀ ਕਿਸੇ ਦੀ ਕਲਮ ਨਹੀਂ ਐ ਛੋਟੇ ਸਨ ਬਾਲਵਸਤਾ ਵਿੱਚ ਨੇ ਤੇ ਸੰਗਤਾਂ ਬੜਾ ਜ਼ੋਰ ਲਾਉਣ ਗੁਰਤੇਗ ਬਹਾਦਰ ਸਾਹਿਬ ਜੀ ਵੱਡੇ ਹੋ ਗਏ ਨੇ ਹੁਣ ਬੱਚੇ ਨੂੰ ਸਿਖਾਈਏ ਕੋਈ ਵਿਦਿਆ ਸਿਖਾਈਏ ਤੇ ਗੁਰਤੇਗ ਬਹਾਦਰ ਸਾਹਿਬ ਮੁਸਕਰਾ ਦਿੰਦੇ ਨੇ ਮੁਸਕਰਾਉਂਦੇ ਇਸ ਲਈ ਨੇ ਵੀ ਇਹ ਲੋਕਾਂ ਦਾ ਰਦਾ ਸ਼ਾਇਦ ਸਾਡੇ ਨਿਆਣਿਆਂ ਵਰਗਾ ਹੀ ਕਾਕਾ ਹੈ ਸਾਡੇ ਬੱਚਿਆਂ ਵਰਗਾ ਹੀ ਬੱਚਾ ਹੈ ਮਹਾਰਾਜ ਕਹਿੰਦੇ ਚਲੋ ਮੌਲਵੀ ਕੋਲ ਭੇਜ ਦਿੱਤਾ ਮੌਲਵੀ ਵਿਆਕਰਣ ਸਿਖਾਉਂਦਾ ਆ ਯਾਰ ਵੀ ਫਾਰਸੀ ਦੀ ਗੁਰੂ ਗੋਬਿੰਦ ਸਿੰਘ ਕੁਝ ਬੋਲਦੇ ਨਹੀਂ। ਕੁਲ ਕੈਨਾਤ ਦਾ ਮਾਲਕ ਕੁਝ ਬੋਲਦਾ ਨਹੀਂ। ਇਹ ਮੌਲਵੀ ਕਹਿੰਦਾ ਜੀ ਸਿੱਖੋ ਕੁਝ ਤੇ ਸਿੱਖੋ। ਤੇ ਕਹਿੰਦੇ ਮੌਲਵੀ ਯਾਦ ਰੱਖ ਵਿਆਕਰਣ ਭਰਾ ਕੇ ਕੁਰਾਨ ਦੀਆਂ ਆਇਤਾਂ ਪੜ੍ਹਾਵੇਂਗਾ ਜੇ ਤੈਨੂੰ ਮੈਂ ਅੱਜ ਸਿੱਧੀਆਂ ਆਇਤਾਂ ਹੀ ਸੁਣਾ ਦਵਾਂ ਤੇ ਕਿਵੇਂ ਲੱਗੇਗਾ ਤੈਨੂੰ? ਉਮਰ ਕੀ ਹੈ? ਉਮਰ ਕੀ ਹੈ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਪਹੁੰਚੇ ਨੇ ਨੰਦਾਂ ਦੀ ਪੁਰੀ ਪਟਨਾ ਸਾਹਿਬ ਤੋਂ ਪੰਜ 6 ਵਰੇ ਤੇ ਉਮਰ ਹੈ ਸਾਰੀ ਤੇ ਭੇਜ ਦਿੱਤਾ ਹੈ ਪੜਨ ਤੇ ਅਰਬੀ ਫਾਰਸੀ ਸਿੱਖਣੀ ਹੋਵੇ ਵਿਆਕਰਣ ਸਿੱਖਣੀ ਹੋਵੇ 10 12 ਵਰੇ ਲੱਗ ਜਾਂਦੇ ਨੇ ਤੇ ਪੰਜਾਂ 6 ਵਰਿਆਂ ਦਾ ਕਾਕਾ ਮੌਲਵੀ ਦੇ ਸਾਹਮਣੇ ਬੈਠਾ ਕਹਿੰਦਾ ਛੱਡ ਇਸ ਵਿਆਕਰਣ ਨੂੰ ਤੈਨੂੰ ਕੁਰਾਨ ਦੀਆਂ ਇਤਾਂ ਸੁਣਾ ਦਿਆਂ ਤੇ ਮੌਲਵੀ ਉਂਗਲਾ ਮੂੰਹ ਵਿੱਚ ਪਾ ਕੇ ਕਹਿੰਦਾ ਵੀ ਇਸ ਉਮਰ ਵਿੱਚ ਅਜ ਤਾਂ ਕਿਵੇਂ ਸੁਣਾਓਗੇ ਕੁੱਲ ਕਾਇਨਾਤ ਦੇ ਮਾਲਕ ਗੁਰੂ ਗੋਬਿੰਦ ਸਿੰਘ ਨੇ ਕੁਰਾਨ ਦੀਆਂ ਅਜ ਤਾਂ ਸੁਣਾਈਆਂ ਤੇ ਮੌਲਵੀ ਜਿਹੜਾ ਸੀ ਨਾ ਜਿਹੜਾ ਸਿਖਾਉਣ ਆਇਆ ਸੀ ਦੋਵੇਂ ਹੱਥ ਜੋੜ ਕੇ ਉਹ ਗੋਬਿੰਦ ਰਾਏ ਦੇ ਚਰਣਾ ਵਿੱਚ ਬੈਠ ਕੇ ਜਿਹੜਾ ਸਿਰ ਕਦੇ ਕਾਬੇ ਤੋਂ ਅਲਹਿਦਾ ਕਦੇ ਕਿਧਰੇ ਝੁਕਿਆ ਨਹੀਂ ਸੀ ਉਹ ਪੰਜ ਵਕਤ ਦਾ ਨਿਮਾਜੀ ਮੌਲਵੀ ਜਿਹਦਾ ਸਿਰ ਕਦੇ ਕਾਬੇ ਤੋਂ ਅਲਹਿਦਾ ਕਿਦਰੇ ਝੁਕਿਆ ਨਹੀਂ ਸੀ ਗੁਰੂ ਗੋਬਿੰਦ ਸਿੰਘ ਨੂੰ ਵਲੀ ਅੱਲਾ ਦਾ ਅਵਤਾਰ ਸਮਝ ਕੇ ਇੱਕ ਵਾਰ ਨਹੀਂ ਸੱਤ ਵਾਰ ਡੰਡੌਤ ਕਰਕੇ ਤੇ ਚਰਣਾ ਤੇ ਹੀ ਸਿਰ ਰੱਖ ਦਿੱਤਾ ਇਹ ਭਲੇਖਾ ਕੱਢ ਦਈਏ ਵੀ ਤੁਹਾਡੇ ਸਾਡੇ ਕਾਕਿਆਂ ਵਰਗਾ ਬਾਬਾ ਗੋਬਿੰਦ ਰਾਏ ਆ ਨਹੀਂ ਦੁਆਤੇ ਇੱਕ ਰੂਪ ਹੈ ਗयो ਖੁਦ ਖੁਦਾ ਹੈ ਗੁਰੂ ਗੋਬਿੰਦ ਸਿੰਘ ਹਾਂ ਠੀਕ ਹੈ ਤੁਹਾਡੀ ਮੇਰੀ ਸੁਰਤੀ ਕੁਜੇ ਵਾਲੀ ਹੈ ਤੇ ਸਮੁੰਦਰਾਂ ਦੀ ਸਮਝ ਕੁਜੇ ਵਿੱਚ ਨਹੀਂ ਸਮਾਉਂਦੀ ਜਾਬ ਸਾਹਿਬ ਦੀ ਸਮਝ ਸਾਨੂੰ ਨਹੀਂ ਆਉਂਦੀ ਜਦੋਂ ਸਮਝ ਨਹੀਂ ਆਉਂਦੀ ਤੇ ਕਹਿ ਦਿੰਨੇ ਗੁਰਾਂ ਦੀ ਬਾਣੀ ਨਹੀਂ ਬਾਣੀ ਵਿੱਚ ਕਮੀ ਨਹੀਂ ਸੀ ਸਮੁੰਦਰ ਸਰਸਾਰ ਹੈ ਭਰਿਆ ਹੈ ਪਦਾਰਥਾ ਨਾ ਤੇਰੇ ਕੋਲ ਕੁਜਾ ਹੀ ਨਿਕਾ ਇਹਦੇ ਵਿੱਚ ਸਮਾਉਣਾ ਵੀ ਨਹੀਂ ਹੈ ਗੁਰੂ ਗੋਬਿੰਦ ਸਿੰਘ ਅਸੀਮ ਹੈ ਗੁਰੂ ਗੋਬਿੰਦ ਸਿੰਘ ਕੁੱਲ ਕਾਇਨਾਤ ਦਾ ਮਾਲਕ ਹੈ ਸ਼ਾ ਮੁਹੰਮਦ ਲਤੀਫ ਕਹਿੰਦਾ ਮੈਂ ਉਹਦੀ ਕਲਮ ਵੇਖਾਂ ਤੇ ਉਹਦੇ ਵਰਗੀ ਕੋਈ ਕਲਮ ਨਹੀਂ ਚਲਾ ਸਕਿਆ ਤੁਸੀਂ ਹੈਰਾਨ رہ ਜਾਓਗੇ ਭਾਰਤ ਵਰਸ਼ ਦੀ ਧਰਤੀ ਤੇ ਇਸਤਰੀ ਨੂੰ ਪੈਰ ਦੀ ਜੁੱਤੀ ਕਿਹਾ ਲੋਕਾਂ ਨੇ ਚੰਡੀ ਦੀ ਵਾਰ ਉਚਾਰੀ ਤੇ ਚੰਡੀ ਦੀ ਵਾਰ ਦੇ ਨਾਲ ਇਸਤਰੀ ਜਾਤ ਦੇ ਅੰਦਰ ਐਸੀ ਸੂਰਬੀਰਤਾ ਫੂਕ ਦਿੱਤੀ ਵੀ ਹਰ ਇਸਤਰੀ ਮਾਈ ਭਾਗੋ ਬਣ ਕੇ ਹੱਥ ਵਿੱਚ ਤਲਵਾਰ ਲੈ ਕੇ ਤੇ ਲੱਖਾਂ ਦੇ ਸਾਹਮਣੇ ਟਕਰਾਉਣ ਲੱਗ ਪਈ ਉਹਦੀ ਕਲਮ ਦੀ ਬਰਕਤ ਬੁਝਦਲਾਂ ਨੂੰ ਦੱਬੇ ਕੁਚਲਿਆਂ ਨੂੰ ਕਲਮ ਦੀ ਬਰਕਤ ਦੇ ਨਾਲ ਉਹ ਸਵਾ ਲੱਖ ਦੇ ਸਾਹਮਣੇ ਨਚਣ ਲਾ ਦਿੰਦਾ ਹੈ ਗੁਰੂ ਗੋਬਿੰਦ ਸਿੰਘ ਇਨੀ ਰਫਤਾਰ ਹੈ ਉਹਦੀ ਕਲਮ ਦੀ ਪੈਰ ਦੀ ਜੁੱਤੀ ਕਹਿੰਦੇ ਸਨ ਲੋਕ ਸਿਰ ਵਿੱਚ ਵੱਜਣ ਦੇ ਕਾਬਲ ਬਣਾ ਦਿੱਤਾ ਇਸਤਰੀਆਂ ਨੂੰ ਗੁਰੂ ਗੋਬਿੰਦ ਸਿੰਘ ਦੀ ਚੰਡੀ ਦੀ ਵਾਰ ਨੇ ਗੁਰੂ ਗੋਬਿੰਦ ਸਿੰਘ ਦੇ ਦੀਨ ਦੁਨੀਆ ਦੇ ਮਾਲਕ ਦੇ ਕਲਮ ਦੇ ਜਿਹੜੇ ਅੱਖਰ ਨੇ ਅਸੀਮ ਬਰਕਤਾਂ ਦਾ ਮਾਲਕ ਅਮੁੱਲੇ ਅੱਖਰਾਂ ਬਾਰੇ ਸ਼ਾਹ ਮੁਹੰਮਦ ਲਤੀਫ ਕਹਿੰਦਾ ਕੋਈ ਦੁਨੀਆ ਤੇ ਗੁਰੂ ਗੋਬਿੰਦ ਸਿੰਘ ਵਰਗਾ ਕਵੀ ਨਹੀਂ ਹੋਇਆ ਨਾ ਹੋਵੇਗਾ ਕੋਈ ਕਵੀ ਨਹੀਂ ਹੋਇਆ ਹੜੇ ਥੋੜਾ ਹੀ ਸਮਾਂ ਲੰਘਿਆ ਵਡਿਆਈ ਕਰਕੇ ਹੜਿਆਸੀ ਤੇ ਕੀ ਵੇਂਦਾ ਹੈ ਕੀ ਵੇਂਦਾ ਹੈ ਇਤਿਹਾਸ ਵਿੱਚ ਕੀ ਵੇਂਦਾ ਹੈ ਵੀ ਜਿਹੜੇ ਹੱਥਾਂ ਦੇ ਵਿੱਚ ਕਦੇ ਕਲਮ ਚੱਲਦੀ ਹੈ ਨਾ ਪੌਂਟਾ ਸਾਹਿਬ ਦੇ ਧਰਤੀ ਤੇ ਕਦੇ ਜਮਨਾ ਦੇ ਕੰਢੇ ਜਿੱਨਾ ਹਸਤ ਕਮਲਾਂ ਵਿੱਚ ਕਲਮ ਚੱਲਦੀ ਐ ਉਹਨਾਂ ਹੱਥਾਂ ਵਿੱਚ ਪੰਗਾਣੀ ਦਾ ਯੁੱਧ ਨੇੜੇ ਹੀ ਐ ਨਾ ਪੌਂਟਾ ਸਾਹਿਬ ਦੇ ਤਲਵਾਰ ਆ ਗਈ ਕਹਿੰਦਾ ਮੈਂ ਲਿਖ ਰਿਹਾ ਸੀ ਗੁਰੂ ਗੋਬਿੰਦ ਸਿੰਘ ਵਰਗਾ ਕਵੀ ਨਹੀਂ ਐ ਤੇ ਦੁਨੀਆ ਤੇ ਕੋਈ ਕਵੀ ਮੈਂ ਤਲਵਾਰ ਫੜਦਾ ਨਹੀਂ ਵੇਖਿਆ ਗੁਰੂ ਗੋਬਿੰਦ ਸਿੰਘ ਨੇ ਅੱਜ ਇਹਨਾਂ ਹੱਥਾਂ ਦੇ ਵਿੱਚ ਫੜ ਲਈ ਐ ਤੇ ਕਿਸੇ ਨੇ ਪੁੱਛਿਆ ਸੀ ਵੀ ਕੈਸਾ ਜੰਗ ਲੜਦਾ ਐ ਉਹ ਜਿਹੜਾ ਹੋਇਆ ਹੀ ਕਵੀ ਜਿਹਦੀ ਸਾਰੀ ਉਮਰ ਲਿਖਤਾਂ ਵਿੱਚ ਲੰਗ ਗਈ ਜਿਹਨੂੰ ਸ਼ਸਤਰ ਦਾ ਗਿਆਨ ਕੋਈ ਨਹੀਂ ਹੈ ਉਹ ਜੰਗ ਕਿੱਦਾਂ ਦਾ ਲੜਦਾ ਹੈ ਇਹ ਕਿਤੇ ਪੁੱਛਣਾ ਹੋਇਆ ਤੇ ਬਚਿੱਤਰ ਨਾਟਕ ਨੂੰ ਪੁੱਛਿਓ ਵੀ ਗੁਰੂ ਗੋਬਿੰਦ ਸਿੰਘ ਜੰਗ ਕਿੱਦਾਂ ਦਾ ਲੜਦਾ ਹੈ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੰਗਾਣੀ ਦੇ ਮੈਦਾਨ ਵਿੱਚ ਖਲੋਤੇ ਨੇ ਇਹ ਉਹੀ ਹੱਥ ਨੇ ਜਿੱਥੇ ਕਦੇ ਕਲਮ ਚਲਦੀ ਹੈ ਇੱਕ ਮੈਂ ਤੁਹਾਡੇ ਨਾਲ ਹੋਰ ਸਾਂਝ ਪਾਵਾਂ ਇੱਕ ਮੈਨੂੰ ਉਹ ਮਿਲ ਪਿਆ ਭਾਂਡਾ ਖਾਲੀ ਤੇ ਖਾਲੀ ਖੜਕਦੇ ਬੜੇ ਨੇ ਆ ਨਹੀਂ ਮੰਨਦੇ ਅਸੀਂ ਉਹ ਨਹੀਂ ਮੰਨਦੇ ਆ ਬਾਣੀ ਨਹੀਂ ਮੰਨਦੇ ਉਹ ਬਾਣੀ ਨਹੀਂ ਮੰਨਦੇ ਤੇ ਮੈਂ ਸੋਚਾਂ ਵੀ 400 ਵਰੇ ਤੋਂ ਖਾਲਸਾ ਬਾਣੀ ਬਾਣੇ ਨੂੰ ਮੰਨਦਾ ਤੁਹਾਨੂੰ ਕੌਣ ਮੰਨਦਾ ਹੈ ਬਾਣੀ ਬਾਣਾ ਤੇ ਇਦਾਂ ਹੀ ਰਿਹਾ ਚੜਦੀ ਕਲਾ ਵੀਰ ਤੁਹਾਨੂੰ ਕੌਣ ਮੰਨਦਾ ਹੈ ਤਰਕਵਾਦੀ ਮਹਿਕਮੇ ਨੂੰ ਤੇ ਤਰਕ ਕੀ ਕੀਤਾ ਕਹਿੰਦਾ ਜਾਪ ਸਹਿਬ ਵਿੱਚ ਨਾ ਜਿੰਨੇ ਵੀ ਨਾਮ ਨੇ ਨਾ ਜਿੰਨੇ ਵੀ ਨਾਮ ਇਹ ਤੇ ਕਾਪੀ ਕੀਤੇ ਗਏ ਨੇ ਇਹ ਤੇ ਚੀਟਿੰਗ ਹੋਈ ਹੈ ਇਹ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੇ ਸ਼ਿਵ ਪੁਰਾਣ ਵਿੱਚੋਂ ਲਏ ਨੇ ਸ਼ਾਇਦ ਸ਼ਿਵ ਪੁਰਾਣ ਵੱਲ ਧਿਆਨ ਹੀ ਇਹਨਾਂ ਦਿੱਤਾ ਤੇ ਸੁਣੀ ਸੁਣਾਈ ਗੱਲ ਚੁੱਕ ਲਈ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਨੇ ਹਜ਼ਾਰਾਂ ਨਾਮ ਲਿਖੇ ਨੇ ਜਾਬ ਸਾਹਿਬ ਵਿੱਚ ਤੇ ਸ਼ਿਵ ਪੁਰਾਣ ਵਿੱਚ ਸ਼ਿਵ ਜੀ ਦੀ ਮਹਾਦੇਵ ਦੀ ਵਡਿਆਈ ਹੈ ਤੇ ਹਜ਼ਾਰ ਨਾਮ ਉਹਦਾ ਲਿਖਿਆ ਹੈ ਧਿਆਨ ਦਿਓ ਸ਼ਿਵ ਪੁਰਾਣ ਵਿੱਚ ਹਜ਼ਾਰ ਨਾਮ ਲਿਖਿਆ ਹੈ ਤੇ ਸ਼ਿਵ ਪੁਰਾਣ ਦੇ ਵਿੱਚ ਇੱਕ ਜ਼ਿਕਰ ਆਉਂਦਾ ਹੈ ਕਾਲ ਕਾਲੇ ਕਾਲ ਕਾਲੇ ਲਫ਼ਜ਼ ਆਉਂਦਾ ਹੈ ਤੇ ਉਹੀ ਲਫ਼ਜ਼ ਗੁਰੂ ਗੋਵਿੰਦ ਸਿੰਘ ਮਹਾਰਾਜ ਦੀ ਕਲਮ ਵਿੱਚੋਂ ਨਿਕਲ ਕੇ ਜਾਪ ਸਾਹਿਬ ਵਿੱਚ ਆਉਂਦਾ ਹੈ ਤੇ ਇੱਕ ਦੋ ਨਾਮ ਓ ਰਲ ਜਾਣ ਕਿਸੇ ਦੀ ਲਿਖਤ ਨਾਲ ਤੇ ਇਹ ਕਹਿ ਦਿੰਦੇ ਜੀ ਇਹ ਤੇ ਸਨਾਤਨ ਮਤੀਆਂ ਦਾ ਹਿੰਦੂਆਂ ਦਾ ਗ੍ਰੰਥ ਹੈ ਫਿਰ ਕੱਲ ਨੂੰ ਮੈਂ ਕਹਿ ਦਵਾਂ ਅੱਲਾਹ ਪਾਕਮ ਪਾਕ ਹੈ ਅੱਲਾਹ ਅੱਲਾਹ ਲਫ਼ਜ਼ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਤੇ ਕੱਲ ਨੂੰ ਜੇ ਕੋਈ ਪੁੱਛ ਚੋ ਕੇ ਕਹਿ ਦਵੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੇ ਮੁਸਲਮਾਨ ਵੀਰਾਂ ਦੀ ਲਿਖਤ ਹੈ ਤੇ ਅੱਲਾ ਲਿਖਣ ਦਾ ਮੁਸਲਮਾਨ ਵੀਰਾਂ ਦੀ ਲਿਖਤ ਬਣ ਗਿਆ। ਇਹ ਕਾਲ ਕਾਲੇ ਲਿਖ ਦਿੰਦਾ, ਰਾਮ ਦੁਰਗਾ ਲਿਖ ਦਿੰਦਾ, ਕਿਸ਼ਨ ਬਿਸ਼ਨ ਲਿਖ ਦਿੰਦਾ ਤੇ ਦਸਮ ਬਾਣੀ ਕੀ ਸਨਾਤਨ ਮਤੀਆਂ ਦੀ ਹੋ ਗਈ। ਉਹ بڑے بڑے ਰਹਿਬਰ ਉਹ ਨਾਮ ਨਹੀਂ ਜਾਣਦੇ ਜਿਹੜੇ ਗੁਰੂ ਗੋਬਿੰਦ ਸਿੰਘ ਜਾਣਦਾ ਹੈ ਤੇ ਤੂੰ ਆਪਣੀ ਝੋਲੀ ਪਿਆ ਹੀਰਾ ਕਿਉਂ ਕੱਢ ਕੱਢ ਕੇ ਲੋਕਾਂ ਦੀ ਝੋਲੀ ਪਾ ਰਿਹਾ ਹੈ। ਆ ਤੈਨੂੰ ਦੱਸਾਂ ਜਿਹੜੇ ਛੇ ਪ੍ਰਾਣ ਵਿੱਚ ਨਾ ਆਉਂਦੇ ਨੇ ਉਹਤੇ ਫਿਰ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਉਂਦੇ ਨੇ ਛੇ ਪ੍ਰਾਣ ਵਿੱਚ ਓੰਕਾਰ ਆਉਂਦਾ ਹੈ ਛੇ ਪ੍ਰਾਣ ਵਿੱਚ ਛੇ ਆਉਂਦਾ ਹੈ ਸ਼ੰਭੂ ਆਉਂਦਾ ਹੈ ਬ੍ਰਹਮਾ ਆਉਂਦਾ ਹੈ ਬੜੇ ਨਾਮ ਆਉਂਦੇ ਨੇ ਦਸ਼ਮ ਵਿੱਚ ਵੀ ਆਉਂਦੇ ਨੇ ਤੇ ਤੂੰ ਧਿਆਨ ਨਾਲ ਗੁਰੂ ਗ੍ਰੰਥ ਸਾਹਿਬ ਨਹੀਂ ਪੜਿਆ ਐਸੇ ਅਨੇਕਾਂ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦੇ ਨੇ ਕੱਲ ਨੂੰ ਉਹ ਵੀ ਕਹਿ ਦੋਗੇ ਵੀ ਉਹ ਵੀ ਹਿੰਦੂ ਵੀਰਾਂ ਦੀ ਲਿਖਤ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ ਦੁਰਗਾ ਕੋਟ ਜਾਂ ਕੈ ਮਰਦਨ ਕਰੇ ਦੁਰਗਾ ਲਿਵ ਜਾ ਗਿਆ ਹੁਣ ਸਨਾਤਨ ਮਤੀਆਂ ਨੂੰ ਦੇ ਦਈਏ ਚੁੱਕੇ ਗੁਰੂ ਗ੍ਰੰਥ ਸਾਹਿਬ ਕੇ ਗੁਰਤਾ ਗਦੀ ਆਪਾਂ ਮਨਾਉਣਾ ਹੈ ਹੁਣ ਦੁਰਗਾ ਆ ਗਿਆ ਤੇ ਹਿੰਦੂ ਵੀਰਾਂ ਦਾ ਗ੍ਰੰਥ ਹੋ ਗਿਆ ਕੀ ਕਹਿੰਦੇ ਨੇ ਦੁਰਗਾ ਕੋਟ ਜਾਂ ਕੈ ਮਰਦਨ ਕਰੇ ਦੁਰਗਾ ਕੋਟ ਜਾਂ ਕੈ ਮਰਦਨ ਕਰੇ ਬ੍ਰਹਮਾ ਕੋਟ ਵੇਦ ਉਚਰੈ ਬ੍ਰਹਮਾ ਆ ਗਿਆ ਦੁਰਗਾ ਆ ਗਿਆ ਰਾਮ ਆਉਂਦਾ ਹੈ ਕ੍ਰਿਸ਼ਨ ਆਉਂਦਾ ਹੈ। ਇਹੀ ਬੋਲ ਦਸਮ ਵਿੱਚ ਆਉਂਦੇ ਨੇ ਜੇ ਕਿਸੇ ਹੋਰ ਗ੍ਰੰਥ ਵਿੱਚ ਆ ਗਏ ਕਿਸੇ ਹੋਰ ਮਤ ਦਾ ਗ੍ਰੰਥ ਹੈ ਤੇ ਸਾਰੇ ਗ੍ਰੰਥ ਚੋਕੇ ਉਹਨਾਂ ਦੀ ਝੋਲੀ ਪਾ ਦਵੋਗੇ। ਰੱਬ ਦਾ ਵਾਸਤਾ ਓਏ ਇਸ ਕੁੱਜੇ ਨੂੰ ਵੱਡਾ ਕਰ। ਅਸੀਂ ਬੁੱਧੀ ਦੇ ਮਾਲਕ ਗੁਰੂ ਗੋਬਿੰਦ ਸਿੰਘ ਦੀ ਸੀਮਾ ਤੂੰ ਨਹੀਂ ਜਾਣਦਾ। ਤੇਰੀ ਬੁੱਧੀ ਦੀ ਇੱਕ ਸੀਮਾ ਹੈ। ਤੇ ਸੀਮਾ ਹੁਣ ਕਰਕੇ ਇਸ ਕੁਜੇ ਦੀ ਇੱਕ ਸੀਮਾ ਹੈ ਤੇ ਕੁਜੇ ਵਿੱਚ ਸਮੁੰਦਰ ਨਹੀਂ ਪੈਂਦੇ ਤੂੰ ਮੁਨਕਰ ਨਾ ਹੋ ਤੂੰ ਕਹਿ ਰਿਹਾ ਹੈ ਵੀ ਸਮੁੰਦਰ ਦੀ ਕਾਇਆ ਹੀ ਕੁਝ ਨਹੀਂ ਹੈ ਆਕਾਰ ਹੀ ਕੁਝ ਨਹੀਂ ਹੈ ਸਮੁੰਦਰ ਉੱਡਾ ਹੀ ਹੈ ਮੁਸ਼ਕਲ ਇਹ ਹੈ ਤੇਰੇ ਕੋਲ ਕੁਜਾ ਬੜਾ ਛੋਟਾ ਹੈ ਤੇਰੀ ਬੁੱਧੀ ਦੀ ਸੀਮਾ ਬੜੀ ਛੋੜੀ ਹੈ ਅਸੀਮ ਗੁਰੂ ਦੀ ਬਾਣੀ ਛੋਟੀ ਮੋਟੀ ਸੀਮਾ ਵਿੱਚ ਸਮਾ ਨਹੀਂ ਸਕਦੀ